ਇਹ ਮਾਤਾ ਜੀ, ਮਾਤਾ ਜੀ, ਕੀ ਨਾਮ ਹੈ ਆਪਣਾ? ਕਿੰਨੀ ਉਮਰ ਹੈ?
ਉਮਰ ਦੀ ਮੈਨੂੰ ਪਤਾ ਨਹੀਂ ਹੈ।
ਅੱਛਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਵੋਟ ਪਾਉਣ ਲਈ ਉਤਸ਼ਾਹਿਤ ਕਰੋਗੇ, ਕੀ ਕਹੋਗੇ?
ਇਹਨਾਂ ਨੂੰ ਕਹਿ ਦੇਣਾ ਵੀ ਆਪਾਂ ਨੂੰ ਉਮਰ ਦਾ ਪਤਾ ਨਹੀਂ ਭਾਈ।
ਨਹੀਂ, ਵੋਟ ਪਾਉਣੀ ਚਾਹੀਦੀ ਹੈ ਸਭ ਨੂੰ?
ਹਾਂਜੀ।
ਮਾਤਾ ਜੀ?
ਹਾਂਜੀ।
ਭੂਆ ਜੀ, ਇਹ ਕਹਿੰਦੇ
ਪਾਉਣੀ ਚਾਹੀਦੀ ਹੈ। ਦੇਖੋ ਤੁਸੀਂ
ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਸਭ ਨੂੰ ਨਾ। ਵੋਟ ਪਾਉਣ ਆਏ ਹੋ ਨਾ? ਹਾਂ, ਵੋਟ ਪਾਉਣ
ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ, 100 ਸਾਲ ਦੇ ਲਵੇ ਉਮਰ ਹੈ, ਮਾਤਾ ਜੀ ਵੋਟ ਪਾਉਣ ਆਏ ਨੇ। ਤੁਸੀਂ ਦੇਖਦੇ ਹੋ ਵੀ ਘਰਾਂ ਦੇ ਵਿੱਚ ਬੈਠੇ ਆ, ਗਰਮੀ, ਅੱਤ ਦੀ ਗਰਮੀ ਹੈ ਕਿ ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਮਾਤਾ ਜੀ ਕਿਤੇ ਨਾ ਕਿਤੇ ਸੰਦੇਸ਼ ਦੇ ਰਹੇ ਨੇ ਕਿ ਇੰਨੀ ਉਮਰ ਦੇ ਵਿੱਚ ਜੇਕਰ ਮੈਂ ਵੋਟ ਪਾਉਣ ਆ ਸਕਦੀ ਹਾਂ ਤਾਂ ਆਮ ਨੌਜਵਾਨ ਕਿਉਂ ਨਹੀਂ ਆ ਸਕਦੇ? ਤੁਸੀਂ ਦੇਖ ਸਕਦੇ ਹੋ ਕਿ 100 ਸਾਲ ਦੀ ਉਮਰ ਤੇ ਅੱਤ ਦੀ ਗਰਮੀ, ਮਾਤਾ ਜੀ ਆਪਣੀ ਵੋਟ ਦਾ ਇਸਤੇਮਾਲ ਕਰਨ ਆਏ ਨੇ ਕਿ ਭਾਰਤ ਦੇ ਲੋਕਤੰਤਰ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਵੀ ਚੁਣਨਾ ਹੈ ਤੇ ਆਪਣੇ ਜ਼ਿਲ੍ਹੇ ਦਾ ਆਪਾਂ ਕਹਿ ਦਈਏ ਕਿ ਐਮਪੀ ਵੀ ਚੁਣਨਾ ਹੈ। ਦੇਖ ਸਕਦੇ ਹੋ ਕਿ ਮਾਤਾ ਘੱਗਾ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਇਹ ਮਾਤਾ, 100 ਸਾਲ ਦੇ ਲਗਭਗ ਇਹਨਾਂ ਦੀ ਉਮਰ ਹੈ ਤੇ ਅੱਜ ਵੋਟ ਦਾ ਇਸਤੇਮਾਲ ਕਰਨਾ ਹੈ।